ਬੰਦੇ ਦਾ ਸੁਭਾਅ ਬਣ ਗਿਆ ਹੈ ਬਈ ਸੈਟਿੰਗ ਤੋਂ ਬਿਨਾਂ ਦੁਨੀਆ ਦੇ ਅੰਦਰ ਕੋਈ ਕੰਮ ਨਹੀਂ ਹੁੰਦਾ। ਇਹੀ ਕਾਰਨ ਹੈ, ਇਹ ਸੈਟਿੰਗ ਕਰਕੇ ਰੱਖਦਾ ਹੈ, ਆਪਣੇ ਕੰਟੈਕਟ ਦੀ ਰਿਸ਼ਤੇਦਾਰੀ ਬਣਾ ਕੇ ਰੱਖਦਾ ਹੈ। ਰਿਸ਼ਤੇਦਾਰੀ ਹੁੰਦੀ ਦੋ ਤਰ੍ਹਾਂ ਦੀ, ਇੱਕ ਤੁਹਾਡੀ ਬਲੱਡ ਦੀ ਰਿਸ਼ਤੇਦਾਰੀ, ਦੂਜੀ ਤੁਹਾਡੀ ਕੰਟੈਕਟ ਦੀ ਰਿਸ਼ਤੇਦਾਰੀ। ਬਲੱਡ ਦੀ ਰਿਸ਼ਤੇਦਾਰੀ ਦੇ ਅੰਦਰ ਨਾਨਕੇ ਆ ਗਏ, ਦਾਦਕੇ ਆ ਗਏ, ਸਹੁਰੇ ਆ ਗਏ। ਮੈਂ ਕਿਸੇ ਵਕਤ ਇਸ ਚੈਪਟਰ ਨੂੰ ਤੁਹਾਡੇ ਸਾਹਮਣੇ ਖੋਲ੍ਹ ਕੇ ਪੇਸ਼ ਕਰਾਂਗਾ। ਅੱਜ ਮੈਂ ਦੂਜੇ ਪਾਸਿਓਂ, ਦੂਜੇ ਐਂਗਲ ਤੋਂ ਗੱਲ ਕਹਿਣੀ ਚਾਹੁੰਦਾ। ਕੰਟੈਕਟ ਦੀ ਰਿਸ਼ਤੇਦਾਰੀ ਇਹ ਵੀ ਥਾਣੇਦਾਰ ਦੇ ਨਾਲ ਕੰਟੈਕਟ ਹੋਵੇ, ਐਸਪੀ ਨਾਲ ਕੰਟੈਕਟ ਹੋਵੇ, ਕਿਧਰੇ ਲੋੜ ਪੈਣ ਤੇ ਕੰਮ ਆ ਜਾਏਗਾ। ਐਸਡੀਐਮ ਦੇ ਨਾਲ ਕੰਟੈਕਟ ਹੋਵੇ, ਮੰਤਰੀ ਮਿਨਿਸਟਰ ਦੇ ਨਾਲ ਕੰਟੈਕਟ ਹੋਵੇ, ਲੋੜ ਪੈਣ ਦੇ ਉੱਤੇ ਮੇਰੇ ਕੰਮ ਆ ਜਾਏਗਾ। ਇਹਨੂੰ ਕਹਿੰਦੇ ਆ ਕੰਟੈਕਟ ਦੀ ਰਿਸ਼ਤੇਦਾਰੀ। ਸੁਭਾਅ ਬਣ ਗਿਆ ਹੈ ਕਿ ਸੈਟਿੰਗ ਕਰਕੇ ਰੱਖਣੀ ਚਾਹੀਦੀ ਹੈ, ਸੈਟਿੰਗ ਤੋਂ ਬਿਨਾਂ ਤੇਰੇ ਕੰਮ ਅਧੂਰੇ ਰਹਿ ਜਾਣਗੇ, ਨਹੀਂ ਕਰੇਗਾ। ਸੁਭਾਅ ਦੇ ਮੁਤਾਬਕ ਜਿਹੜਾ ਸੁਭਾਅ ਬਣ ਜਾਂਦਾ ਹੈ, ਸੁਭਾਅ ਦੇ ਮੁਤਾਬਕ ਜ਼ੁਬਾਨ ਬੋਲ ਪੈਂਦੀ। ਅਗਰ ਚੁਗਲੀ ਕਰਨ ਦਾ ਸੁਭਾਅ ਹੈ ਤੇ ਇਹਨੂੰ ਪਤਾ ਨਹੀਂ ਲੱਗਦਾ ਮੈਂ ਚੁਗਲੀ ਕਰ ਕਦੋਂ ਗਿਆ। ਅਗਰ ਸੱਚ ਬੋਲਣ ਦਾ ਸੁਭਾਅ ਹੈ, ਜਿਹੜਾ ਬਹੁਤ ਘੱਟ ਹੈ ਪਰ ਸੱਚ ਬੋਲ ਜਾਂਦਾ ਹੈ, ਝੂਠ ਬੋਲਣ ਦਾ ਸੁਭਾਅ ਹੈ, ਉਹ ਕਰ ਜਾਂਦਾ ਹੈ। ਪਰਿਵਾਰ ਵਿੱਚ ਦਰਾੜ ਪਾਉਣ ਦਾ ਸੁਭਾਅ ਹੈ ਤੇ ਇਹ ਆਪਣੇ ਸੁਭਾਅ ਦੇ ਮੁਤਾਬਕ ਉਹ ਕੰਮ ਕਰ ਜਾਂਦਾ ਹੈ। ਤੋ ਖੈਰ, ਸੁਭਾਅ ਦੇ ਬਣੇ ਹੋਏ ਇਸ ਕੰਮ ਕਰਕੇ ਇਹ ਚਾਹੁੰਦਾ ਹੈ ਵੀ ਹੁਣ ਮੇਰੀ ਦੁਨੀਆ ਦੇ ਅੰਦਰ ਤੇ ਸੈਟਿੰਗ ਹੈ, ਐਸਪੀ ਦੇ ਨਾਲ ਮੇਰੀ ਸੈਟਿੰਗ ਹੈ, ਐਸਐਚਓ ਦੇ ਨਾਲ ਮੇਰੀ ਸੈਟਿੰਗ ਹੈ। ਸ਼ਾਮਾਂ ਨੂੰ ਘਰ ਆਇਆ, ਜ਼ਮੀਨ ਦਾ ਕੋਈ ਝਗੜਾ ਚੱਲਦਾ ਸੀ, ਰੌਲਾ ਰੱਪਾ ਚੱਲਦਾ ਸੀ। ਪਰਿਵਾਰ ਨੂੰ ਬਿਠਾਇਆ, ਭਰਾਵਾਂ ਨੂੰ, ਭਤੀਜਿਆਂ ਨੂੰ, ਸਾਰਿਆਂ ਨੂੰ ਬਹਾ ਕੇ ਕਹਿਣ ਲੱਗਾ ਕਿ ਮੈਂ ਸੈਟਿੰਗ ਕਰ ਆਇਆ, ਪਟਵਾਰੀ ਦੇ ਨਾਲ ਮੇਰੀ ਸੈਟਿੰਗ ਹੋ ਗਈ ਹੈ, ਕੰਮ ਕਰ ਦੇਗਾ, ਇੰਨੇ ਪੈਸੇ ਲਏਗਾ। ਐਸਐਚਓ ਦੇ ਨਾਲ ਮੇਰੀ ਸੈਟਿੰਗ ਹੈ, ਉਹ ਕਹਿੰਦਾ ਸੀ ਮੈਂ ਮੌਕੇ ਤੇ ਪਹੁੰਚ ਜਾਵਾਂਗਾ, ਰੌਲਾ ਨਹੀਂ ਪਏਗਾ। ਐਸਪੀ ਦੇ ਨਾਲ ਮੇਰੀ ਸੈਟਿੰਗ ਹੈ। ਮੈਂ ਸਾਰੀ ਸੈਟਿੰਗ ਕਰਕੇ ਅੱਜ ਲੇਟ ਘਰ ਤਾਂ ਪਹੁੰਚਿਆ ਵੀ ਕੱਲ੍ਹ ਨੂੰ ਆਪਣਾ ਜ਼ਮੀਨੀ ਵਿਵਾਦ ਖਤਮ ਹੋ ਜਾਏਗਾ, ਮੈਂ ਸੈਟਿੰਗ ਕਰਕੇ ਆਇਆ। ਹੁਣ ਇਹ ਸੈਟਿੰਗ ਕਰਨ ਦਾ ਸੁਭਾਅ ਇੰਨਾ ਜ਼ਬਰਦਸਤ ਪਾਲ ਚੁੱਕਾ ਹੈ, ਹਰ ਪੈਰ ਪੈਰ ਦੇ ਉੱਤੇ ਚਾਹੁੰਦਾ ਹੈ, ਸੋਚਦਾ ਹੈ ਕਿ ਮੈਂ ਕਿਸੇ ਨਾ ਕਿਸੇ ਦੇ ਨਾਲ ਸੈਟਿੰਗ ਕਰਕੇ ਰੱਖਾਂ ਤਾਂ ਕਿ ਮੇਰੀ ਕੰਪਨੀ ਚੱਲਦੀ ਰਹੇ, ਮੇਰਾ ਕੰਮਕਾਰ ਚੱਲਦਾ ਰਹੇ, ਜ਼ਮੀਨ ਚੱਲਦੀ ਰਹੇ, ਦੂਜਾ ਤੀਜਾ ਘਰੇਲੂ, ਸਮਾਜਿਕ, ਰਾਜਨੀਤਿਕ ਮਸਲਾ ਹੈ ਨਾ ਜਿਹੜਾ ਮੇਰਾ, ਉਹ ਸੁਲਝਦਾ ਰਹੇ, ਕਿਧਰੇ ਉਲਝਣ ਨਾ ਬਣੇ। ਸੈਟਿੰਗ ਕਰਨ ਵਾਲਾ ਸੁਭਾਅ ਬਣ ਗਿਆ। ਹੁਣ ਬਣੇ ਹੋਏ ਸੁਭਾਅ ਦੇ ਮੁਤਾਬਕ ਹੁਣ ਇਹਨੇ ਅੱਗੇ ਜਾਣ ਦੀ ਸੋਚੀ। ਦੁਨੀਆਦਾਰੀ ਦੇ ਅੰਦਰ ਮੇਰਾ ਕੰਮ ਚੱਲ ਰਿਹਾ ਸੈਟਿੰਗ ਦੇ ਨਾਲ, ਤੇ ਹੁਣ ਉਹ ਸੁਭਾਅ ਪੱਕ ਗਿਆ, ਸੁਭਾਅ ਸੰਸਕਾਰ ਬਣ ਗਿਆ, ਸੁਭਾਅ ਹੀ ਕਰਮ ਬਣ ਗਿਆ। ਹੁਣ ਉਹ ਬਣੇ ਸੁਭਾਅ ਦੇ ਮੁਤਾਬਕ ਇਹ ਚਾਹੁੰਦਾ ਹੈ ਵੀ ਰੱਬ ਦੇ ਨਾਲ ਵੀ ਮੇਰੀ ਸੈਟਿੰਗ ਹੋਵੇ।
ਉਸ ਪਰਮ ਸੱਤਾ ਦੇ ਨਾਲ, ਨਿਰੰਕਾਰ ਦੇ ਨਾਲ ਵੀ ਮੇਰੀ ਸੈਟਿੰਗ ਹੋਵੇ। ਤੇ ਫਿਰ ਜਿਵੇਂ ਬਾਹਰ ਸੈਟਿੰਗ ਕਰਾਉਣ ਵਾਲੇ ਏਜੰਟ ਨੇ, ਆ ਮੈਂ ਤੇਰੀ ਐਸਪੀ ਦੇ ਨਾਲ ਗੱਲ ਕਰਾ ਦਿੰਨਾ, ਆ ਮੈਂ ਤੇਰੀ ਤਹਿਸੀਲਦਾਰ ਦੇ ਨਾਲ ਗੱਲ ਕਰਾ ਦਿੰਨਾ, ਆ ਜਾ ਮੇਰੀ ਜਾਣ ਪਛਾਣ ਹੈ, ਮੈਂ ਤੇਰੀ ਪਟਵਾਰੀ ਦੇ ਨਾਲ ਗੱਲ ਕਰਾ ਦਿੰਨਾ, ਉਹ ਤੇਰਾ ਮਸਲਾ ਹੱਲ ਕਰ ਦੇਗਾ। ਸੈਟਿੰਗ ਕਰਾਉਣ ਵਾਲੇ ਏਜੰਟ ਥਾਂ ਥਾਂ ਦੇ ਉੱਤੇ ਮਿਲ ਜਾਂਦੇ ਨੇ, ਵੱਡਿਆਂ ਦੇ ਮਿਲ ਜਾਂਦੇ ਨੇ, ਛੋਟਿਆਂ ਦੇ ਮਿਲ ਜਾਂਦੇ ਨੇ, ਨਿੱਕੇ ਜਿਹੇ ਪੀਅਨ ਤੋਂ ਲੈ ਕੇ ਉੱਤੋਂ ਤੱਕ ਦੇ ਮਿਲ ਜਾਂਦੇ ਨੇ। ਆ ਮੈਂ ਤੇਰੀ ਮੰਤਰੀ ਨਾਲ ਗੱਲ ਕਰਾਵਾਂ, ਮਿਨਿਸਟਰ ਨਾਲ ਗੱਲ ਕਰਾਵਾਂ, ਆ ਮੈਂ ਤੇਰੀ ਸੈਟਿੰਗ ਕਰਾ ਦੇਣਾ। ਹੁਣ ਗੱਲ ਆਈ ਰੱਬ ਦੀ, ਤੇ ਰੱਬ ਦੇ ਨਾਲ ਸੈਟਿੰਗ ਕਰਾਉਣ ਵਾਲੇ ਏਜੰਟ ਵੀ ਥਾਂ ਥਾਂ ਤੇ ਮਿਲਦੇ ਨੇ। ਜਿਵੇਂ ਹਰ ਕੋਰਟ ਕਚਹਿਰੀ ਦੇ ਬਾਹਰ ਕੋਈ ਨਾ ਕੋਈ ਬੈਠਾ ਏਜੰਟ ਮਿਲ ਜਾਂਦਾ ਹੈ, ਤੂੰ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ, ਆ ਮੈਂ ਬਣਵਾ ਦੇਣਾ, ਤੂੰ ਆਹ ਕੰਮ ਕਰਾਉਣਾ ਹੈ, ਆ ਮੈਂ ਕਰਾ ਦੇਣਾ, ਇੰਨੇ ਪੈਸੇ ਲੱਗਣਗੇ, ਕਰਾ ਦੇਣਾ। ਹੁਣ ਉਹ ਬਿਲਕੁਲ ਉਸੇ ਢੰਗ ਦੇ ਏਜੰਟ ਧਰਮ ਦੇ ਰਾਹ ਦੇ ਅੰਦਰ, ਮਜ਼ਹਬ ਦੇ ਰਾਹ ਦੇ ਅੰਦਰ ਵੀ ਮਿਲਦੇ ਨੇ, ਰੱਬ ਦੇ ਤੇ ਬੰਦੇ ਦੇ ਰਾਹ ਦੇ ਅੰਦਰ ਵੀ ਮਿਲਦੇ ਨੇ। ਉਹ ਕਹਿੰਦੇ ਨੇ, ਆ ਇਹ ਕਿਹੜੀ ਗੱਲ ਏ, ਤੂੰ ਗੁਨਾਹ ਕੀਤਾ ਹੈ, ਚੋਰੀ ਕੀਤੀ ਹੈ, ਕਤਲ ਕੀਤਾ ਹੈ, ਧੋਖਾ ਕੀਤਾ ਹੈ, ਬੇਈਮਾਨੀ ਕੀਤੀ ਹੈ, ਕੁਛ ਵੀ ਕੀਤਾ ਹੈ, ਤਾਂ ਕੀ ਹੋਇਆ? ਜਿਵੇਂ ਬਾਹਰ ਸੈਟਿੰਗ ਹੁੰਦੀ ਹੈ, ਇੱਥੇ ਵੀ ਸੈਟਿੰਗ ਚੱਲਦੀ ਆ, ਮੈਂ ਤੇਰੀ ਸੈਟਿੰਗ ਕਰਵਾ ਦੇਣਾ। ਅੱਛਾ, ਉਹ ਬਾਂਹ ਫੜ ਕੇ ਕਿਸੇ ਨਾ ਕਿਸੇ ਬਾਬੇ ਦੇ ਡੇਰੇ ਤੇ ਲੈ ਜਾਂਦਾ ਹੈ ਤੇ ਬਾਬਾ ਫਿਰ ਉਹਨੂੰ ਕਹਿੰਦਾ ਹੈ ਵੀ ਅੱਛਾ, ਇੰਨੇ ਪੈਸੇ ਲੱਗਣਗੇ ਤੇ ਤੇਰਾ ਇਹ ਗੁਨਾਹ ਧੋਤਾ ਜਾਏਗਾ, ਤੇਰਾ ਗੁਨਾਹ ਮਾਫ ਹੋ ਜਾਏਗਾ, ਇੰਨੇ ਪੈਸੇ ਲੱਗਣਗੇ। ਤੂੰ ਪਾਠ ਕਰਵਾ ਮੇਰੇ ਡੇਰੇ ਤੇ ਜਾਂ ਮੇਰੇ ਬੰਦਿਆਂ ਕੋਲੋਂ, ਤੂੰ ਪਾਠ ਕਰਵਾ ਸੰਪਟ, ਤੂੰ ਕਰਵਾ ਮਹਾਂ ਸੰਪਟ, ਮੈਂ ਦਾਅਵਾ ਕਰਦਾ ਤੇਰੇ ਗੁਨਾਹ ਮਾਫ ਹੋ ਜਾਣਗੇ। ਪਰ ਉਹ ਹੁਣ ਪਤਾ ਕਿਵੇਂ ਲੱਗੇ ਵੀ ਮਾਫ ਹੋ ਗਏ ਜਾਂ ਨਹੀਂ ਲੱਗੇ? ਉਹ ਤੈਨੂੰ ਖੁਦ ਨੂੰ ਪਤਾ ਹੈ ਤੇਰੇ ਉੱਤੋਂ ਵਜ਼ਨ ਲੱਥ ਗਿਆ ਜਾਂ ਨਹੀਂ ਲੱਥਾ, ਤੇਰਾ ਅੰਦਰ ਸ਼ੁੱਧ ਹੋਇਆ ਜਾਂ ਨਹੀਂ ਹੋਇਆ, ਟੋਏ ਟਿੱਬੇ ਬਰਾਬਰ ਹੋਏ ਜਾਂ ਨਹੀਂ ਹੋਏ। ਪਰ ਏਜੰਟ ਲੋਕ, ਬਾਬੇ ਲੋਕ, ਠੱਗ ਲੋਕ, ਉਹਨਾਂ ਨੇ ਤੇ ਕਹਿ ਦਿੱਤਾ ਨਾ ਵੀ ਅਖੰਡ ਪਾਠ ਕਰਵਾ, ਸੰਪਟ ਕਰਵਾ, ਹਵਨ ਕਰਵਾ, ਲੰਗਰ ਲਾ, ਮੇਰੇ ਕਹੇ ਲੱਗ ਕੇ ਕਰਵਾ, ਇਹਨੂੰ ਲੰਗਰ ਖਵਾ, ਇਹਨੂੰ ਨਾ ਖਵਾ, ਤੇ ਆ ਤੇਰਾ ਗੁਨਾਹ ਮਾਫ ਹੋ ਜਾਏਗਾ ਜਾਂ ਤੇਰਾ ਕੰਮ ਹੋ ਜਾਏਗਾ। ਇਹ ਆਮ ਸੁਭਾਅ ਚੱਲਦਾ ਹੈ ਦੁਨੀਆਦਾਰੀ ਦੇ ਅੰਦਰ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੋ ਕੰਮ ਤੁਸੀਂ ਕਰ ਰਹੇ ਹੋ, ਕਿਸੇ ਬਾਬੇ ਦੇ ਕਹੇ ਲੱਗ ਕੇ ਹਵਨ, ਪਾਠ, ਯੱਗ, ਦੂਜਾ ਤੀਜਾ, ਸੰਪਟ, ਮਹਾਂ ਸੰਪਟ, ਤੀਰਥਾਂ ਤੇ ਨਹਾਉਣਾ, ਕਿਧਰੇ ਕਿਧਰੇ ਜਾ ਕੇ ਨਹਾਉਣਾ, ਸਰੋਵਰਾਂ ਵਿੱਚ ਨਹਾਉਣਾ, ਬੌਲੀਆਂ ਵਿੱਚ ਨਹਾਉਣਾ, ਜੋ ਵੀ ਤੁਸੀਂ ਕਰ ਰਹੇ ਹੋ, ਉਹਦੇ ਸਬੰਧ ਵਿੱਚ ਕਦੇ ਆਪਣੇ ਗੁਰੂ ਨੂੰ ਪੁੱਛ ਕੇ ਵੇਖਿਆ ਵੀ ਤੇਰੀ ਸਲਾਹ ਕੀ ਹੈ? ਏਜੰਟ ਨੇ ਕਿਹਾ ਹੈ ਆਹ ਕੰਮ ਕਰ ਤੇ ਤੇਰਾ ਮਸਲਾ ਹੱਲ ਹੋ ਜਾਏਗਾ। ਪਰ ਗੁਰੂ ਜੀ, ਮੈਂ ਤੈਨੂੰ ਪੁੱਛਦਾ ਵੀ ਤੇਰੀ ਇਹਦੇ ਵਿੱਚ ਕੀ ਸਲਾਹ ਹੈ? ਗੁਰੂ ਨੂੰ ਪੁੱਛਿਆ, ਬਾਣੀ ਨੂੰ ਪੁੱਛਿਆ ਵੀ ਜੋ ਕੰਮ ਮੈਂ ਕਰਦਾ ਉਹ ਤੈਨੂੰ ਚੰਗਾ ਵੀ ਲੱਗਦਾ ਹੈ ਜਾਂ ਨਹੀਂ ਲੱਗਦਾ? ਮੈਂ ਤੀਰਥ ਤੇ ਨਹਾਉਣ ਜਾਣਾ, ਬੌਲੀ ਵਿੱਚ ਨਹਾਉਣ ਜਾਣਾ, ਹਰ ਸੰਗਰਾਂਦ ਤੇ ਮੈਂ ਇੱਕ ਸਰੋਵਰ ਦੇ ਉੱਤੇ ਇਸ਼ਨਾਨ ਕਰਨ ਲਈ ਜਾਣਾ, ਤੈਨੂੰ ਚੰਗਾ ਲੱਗਦਾ ਹੈ ਕਿ ਨਹੀਂ ਲੱਗਦਾ? ਤੇ ਗੁਰੂ ਕਹੇਗਾ, ਤੀਰਥ ਨਾਵਨ ਜਾਉ ਤੀਰਥ ਨਾਮ ਹੈ। ਗੁਰੂ ਕਹੇਗਾ ਕੋਈ ਲੋੜ ਨਹੀਂ ਜਾਣ ਦੀ। ਪਰ ਬਾਬਾ ਕਹਿੰਦਾ ਹੈ, ਪਾਠ ਕਰਵਾਉਣਾ ਹੈ ਮੈਂ, ਮਹਾਂ ਸੰਪਟ ਮੈਨੂੰ ਫਲਾਣੇ ਬਾਬੇ ਨੇ ਕਿਹਾ ਹੈ। ਉਹ ਕਹਿੰਦਾ ਤੂੰ ਸੇਵਾ ਕਰੀਂ, ਮਹਾਂ ਸੰਪਟ ਮੇਰੇ ਚੇਲੇ ਚਪਾਟੇ ਕਰ ਦੇਣਗੇ, ਲਾਭ ਤੈਨੂੰ ਮਿਲ ਜਾਏਗਾ। ਤੇਰੀ ਇਹਦੇ ਵਿੱਚ ਕੀ ਸਲਾਹ ਹੈ? ਤੇ ਗੁਰੂ ਕਹੇਗਾ, ਵੱਢੀਐ ਹੱਥ ਦਲਾਲ ਕੇ ਮੁਸਫੀ ਏਕ ਰਹੇ। ਗੁਰੂ ਕਹੇਗਾ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਚਾਖ। ਗੁਰੂ ਇਹ ਕਹੇਗਾ। ਗੁਰੂ ਕਹੇਗਾ, ਭਟਕਣ ਦੀ ਲੋੜ ਨਹੀਂ, ਖੁਦ ਨੂੰ ਸਵਾਰ, ਘਰ ਬਹਿ ਕੇ ਸਵਾਰ, ਟੋਏ ਟਿੱਬੇ, ਕਬੀਰ ਮਨ ਮੈਦਾਨ ਕਰ, ਟੋਏ ਟਿੱਬੇ ਲਾਹ। ਇਹ ਆਪਣੇ ਟੋਏ ਟਿੱਬੇ ਲਾਹ, ਇਹਦੀ ਸਫਾਈ ਕਰ, ਗੁਰੂ ਇਹ ਕਹੇਗਾ। ਪਰ ਏਜੰਟਾਂ ਨੇ ਤੁਹਾਨੂੰ ਭਟਕਾਇਆ ਹੈ। ਤੇ ਏਜੰਟਾਂ ਦਾ ਕੰਮ ਪਤਾ ਕੀ ਹੁੰਦਾ ਹੈ? ਮੰਨ ਲਓ ਕਿਧਰੇ ਐਸਪੀ ਦੇ ਨਾਲ, ਡੀਸੀ ਦੇ ਨਾਲ ਕੰਮ ਹੋਵੇ, ਕੋਈ ਵੱਡਾ ਹੋਵੇ, ਏਜੰਟ ਤੁਹਾਨੂੰ ਅੱਗੇ ਤੱਕ ਜਾਣ ਨਹੀਂ ਦਿੰਦਾ, ਤੁਹਾਡੀ ਪਹੁੰਚ ਨਹੀਂ, ਏਜੰਟ ਨੇ ਕੁਝ ਪੈਸੇ ਲੈ ਲਏ, ਥੋੜ੍ਹੇ ਸਮੇਂ ਬਾਅਦ ਤੁਸੀਂ ਕਿਹਾ ਵੀ ਮੇਰਾ ਕੰਮ ਨਹੀਂ ਹੋਇਆ, ਤੇ ਉਹਨੇ ਕਹਿਣਾ ਜੀ ਡੀਸੀ ਬਦਲ ਗਿਆ ਸੀ, ਕਲੈਕਟਰ ਬਦਲ ਗਿਆ ਸੀ, ਐਸਡੀਐਮ ਬਦਲ ਗਿਆ ਸੀ, ਜਾਂ ਉਹ ਮੰਨਦਾ ਨਹੀਂ, ਉਹ ਕਹਿੰਦਾ ਮੈਂ ਨਹੀਂ ਇੰਨਾ ਕੰਮ ਕਰਨਾ, ਪੈਸੇ ਹੋਰ ਚਾਹੀਦੇ ਨੇ। ਏਜੰਟਾਂ ਦਾ ਕੰਮ ਇਹ। ਇਹ ਸੇਮ ਦੀ ਸੇਮ ਗੱਲ ਬਾਬਿਆਂ ਦੇ ਡੇਰਿਆਂ ਵਿੱਚ ਚੱਲਦੀ। ਜੇ ਮਸਲਾ ਹੱਲ ਹੋ ਗਿਆ ਤੇ ਉਹਨੇ ਆਪਣੇ ਤੇ ਨਾਂ ਲੈ ਲੈਣਾ, ਮੈਂ ਕਰਵਾਇਆ, ਤੇ ਜੇ ਨਾ ਹੋਇਆ ਤੇ ਉਹਨੇ ਕਹਿਣਾ ਤੇਰੀ ਸ਼ਰਧਾ ਦੇ ਅੰਦਰ ਸ਼ੱਕ ਹੈ, ਤੇਰੀ ਭਾਵਨਾ ਦੇ ਅੰਦਰ ਸ਼ੱਕ ਹੈ, ਮਸਲਾ ਹੱਲ ਕਿਵੇਂ ਹੋਵੇ? ਤੇਰਾ ਸਾਡੇ ਤੇ ਵਿਸ਼ਵਾਸ ਨਹੀਂ, ਮਸਲਾ ਹੱਲ ਕਿਵੇਂ ਹੋਵੇ? ਤੋ ਖੈਰ, ਜਿਹੜਾ ਪ੍ਰਮਾਤਮਾ ਜਿਹਦੇ ਬਾਰੇ ਪਾਤਸ਼ਾਹ ਕਹਿੰਦੇ ਨੇ ਵੱਡਾ ਦਾਤਾ ਤਿਲ ਨਾ ਤਮਾਏ, ਉਹ ਤੁਹਾਡੀ ਤਮਾ ਦੇ ਉੱਤੇ ਟਿਕਿਆ ਵੀ ਤੂੰ ਲੰਗਰ ਲਾਏਗਾ ਤਾਂ ਪਾਠ ਹੋਏਗਾ, ਤੂੰ ਅਖੰਡ ਪਾਠ ਕਰਵਾਏਗਾ ਤਾਂ ਆ ਮਸਲਾ ਹੱਲ ਹੋਏਗਾ, ਸੰਪਟ ਕਰਾਏਗਾ ਤਾਂ ਮਸਲਾ ਹੱਲ ਹੋਏਗਾ। ਪਰ ਸਾਡਾ ਸੁਭਾਅ ਬਣ ਗਿਆ ਰਿਸ਼ਵਤ ਲੈਣਾ ਤੇ ਰਿਸ਼ਵਤ ਦੇਣਾ। ਅਸੀਂ ਰਿਸ਼ਵਤ ਦੇ ਕੇ ਕੰਮ ਕਰਾਉਣ ਦੇ ਆਦੀ ਹੋ ਗਏ ਹਾਂ, ਰਿਸ਼ਵਤ ਲੈ ਕੇ ਕੰਮ ਕਰਨ ਦੇ ਆਦੀ ਹੋ ਗਏ ਹਾਂ। ਸਾਨੂੰ ਸੱਚ ਨਜ਼ਰ ਹੀ ਨਹੀਂ ਆਉਂਦਾ। ਆ ਰੱਬ ਤੇਰੀ ਰਿਸ਼ਵਤ ਦਾ ਭੁੱਖਾ ਨਹੀਂ ਹੈ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਉਹਨੂੰ ਤੇਰੀ ਤਿਲ ਜਿੰਨੀ ਤਮਾ ਨਹੀਂ ਤੂੰ ਰਿਸ਼ਵਤ ਦਾ ਹੈ, ਪਰ ਤੇਰਾ ਸੁਭਾਅ ਹੈ, ਤੂੰ ਕਰੀ ਜਾ ਰਿਹਾ। ਇਸ ਕਰਕੇ ਖੁਦ ਦਾ ਸੁਧਾਰ ਕਰ, ਖੁਦ ਨੂੰ ਪੜ੍ਹ, ਖੁਦ ਨੂੰ ਵਿਚਾਰ, ਖੁਦ ਨੂੰ ਵੇਖ, ਖੁਦ ਦੇ ਉੱਤੇ ਵਰਕ ਕਰ, ਖੁਦ ਦੇ ਉੱਤੇ ਕੰਮ ਕਰ ਵੀ ਤੂੰ ਕਿੱਥੇ ਖਲੋਤਾ ਹੈ। ਕਿਸੇ ਏਜੰਟ, ਠੱਗ, ਸਾਧ ਬਾਬੇ ਦੇ ਕੋਲ ਜਾਣ ਦੀ ਲੋੜ ਨਹੀਂ। ਸਭ ਏਜੰਟ ਨੇ, ਸਭ ਠੱਗਾਂ ਦੀਆਂ ਦੁਕਾਨਾਂ ਚੱਲ ਰਹੀਆਂ ਨੇ, ਵਿਰਲੇ ਵਾਂਝੇ ਨੂੰ ਛੱਡ ਕੇ। ਇਹਨਾਂ ਠੱਗਾਂ ਦੇ ਕੋਲ ਫਸਣ ਦੀ ਲੋੜ ਨਹੀਂ।